ਤਰੀਕ ਹੋ ਗਈ ਅੱਜ ਜੀ ਅਠਾਈ ਜੁਲਾਈ ਦੋ ਹਜ਼ਾਰ ਪੱਚੀ। ਆਪਾਂ ਰੁਕੇ ਸੀ ਰਾਤ ਦੇਹਰਾਦੂਨ ਖਾਟੂ ਸ਼ਾਮ ਜੀ ਰੈਸਟੋਰੈਂਟ। ਇੱਥੋਂ ਆਪਾਂ ਚੱਲਦੇ ਹਾਂ ਹੁਣ, ਇੱਥੋਂ ਦੀਆਂ ਜੋ ਲੋਕੇਸ਼ਨ ਆ ਉਹ ਦੇਖਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ। ਇਹ ਹੋਟਲ ਸੀ ਆਪਣਾ।
एक किलोमीटर भी नहीं है बस स्टैंड से।
ਇਹ ਆਪਾਂ ਰੁਕੇ ਸੀ ਖਾਟੂ ਸ਼ਾਮ। ਇਹ ਲੋਕੇਸ਼ਨ ਕੀ ਹੈ ਭਈਆ ਇਸ ਦੀ? ਕਹਾਂ?
कार में इसकी लोकेशन है सेवला कला, जी एम एस रोड।
ਸੇਵਲਾ ਕਲਾਂ।
हाँ जी एस।
ਇਹ ਬੱਸ ਸਟੈਂਡ ਤੋਂ ਹੈਗਾ ਤਿੰਨ ਚਾਰ ਕਿਲੋਮੀਟਰ।
एक एक किलोमीटर।
ਇੱਕ ਇੱਕ ਕਿਲੋਮੀਟਰ, ਠੀਕ ਹੈ।
किलोमीटर भी नहीं है पूरा
ਠੀਕ ਹੈ।
पैदल जाओगे दस मिनट का रास्ता नहीं है।
ਠੀਕ ਹੈ। ਹਾਂ ਜੀ, ਕਿੱਧਰ ਨੂੰ ਚੱਲਣਾ?
ਹੁਣ ਦੇਖੋ
ਹੁਣ ਆਪਾਂ ਦੇਹਰਾਦੂਨ ਦੀ ਜੋ ਲੋਕੇਸ਼ਨ ਦੇਖਦੇ ਹਾਂ ਆਪਾਂ, ਜਿਹੜੀਆਂ ਮਸੂਰੀ ਵਾਲਾ ਰੋਡ ਆ, ਇਸ ਸਾਈਡ ਤੇ ਸਾਰੀਆਂ ਜੋ ਲੋਕੇਸ਼ਨ ਆਈਆਂ ਉਹ ਆਪਾਂ ਦੇਖਦੇ ਹਾਂ।
ये भी गेट की पौनी कर रहा हूँ मैं, इसलिए <laughs> चालू हो गया।
हाँ भाई। भाई हाँ, आप कहाँ कहाँ घुमाओगे हमें?
हाँ।
बोलिए।
अच्छा, ऐसा एक आपको F R I दिखा देते हैं, एक गुपचुप पानी, एक टपकेश्वर मंदिर, तीन पॉइंट है और तीनों बढ़िया है और बारह बजे तक निपटा देते हैं, ये भी बता देते हैं।
हाँ। हाँ। ठीक है।
ऐसा ना होने को भैया नहीं।
ਠੀਕ ਹੈ, ਚਲੋ।
पाँच घंटे बहुत होते हैं भाई, बहुत।
ਆਪਾਂ ਚੱਲਦੇ ਹਾਂ ਜੀ ਹੁਣ, ਆਪਾਂ ਆਟੋ ਕਰ ਲਿਆ ਤੇ ਆਪਾਂ ਜੋ ਲੋਕੇਸ਼ਨ ਆ ਤਿੰਨ ਚਾਰ ਇੱਥੋਂ ਦੀਆਂ ਉਹ ਦੇਖਦੇ ਹਾਂ। ਬਾਰਿਸ਼ ਵੀ ਸ਼ੁਰੂ ਹੋ ਗਈ ਤੇ ਹੁਣ ਆਪਾਂ ਚੱਲਦੇ ਹਾਂ।
मैंने कहा पहली सवारी ना चल रही है जबरदस्त।
ਹਾਂ।
बारह एक बजे जहाँ से चलोगे तीन चार बजे पहुंचोगे।
हम हेमकुंड साहब से आए हैं।
हाँ, हेमकुंड वो बनाओगे ना नैनीताल, तो नैनीताल मसूरी से साढ़े तीन सौ किलोमीटर।
हाँ। ਹਾਂ।
वो किस तरफ रह गया?
वो इस- चैनल होगा आपका किसको?
ਹਾਂ।
आपका कौन सा?
Amandhaliwal travel vlog.
बता देना इसमें कितने का आने लगता है, पैसा कितने का आने लगता है?
आ रहा है।
अच्छा, लगभग कितने में आता है?
ਨਹੀਂ, ਇਹ ਆ ਜੀ ਦੇਹਰਾਦੂਨ ਦਾ ਰਾਸ਼ਟਰੀ ਇੰਡੀਅਨ ਮਿਲਟਰੀ ਕਾਲਜ। ਇੱਥੋਂ ਬੱਚੇ ਕਰਨਲ ਜਨਰਲ ਵਗੈਰਾ ਬਣ ਕੇ ਨਿਕਲਦੇ ਆ। ਬਹੁਤ ਵਧੀਆ ਇਹ ਕਾਲਜ ਆ।
और जॉर्ज एवरेस्ट है बयासी में।
ਆਪਾਂ ਪਹੁੰਚੇ ਜੀ ਦੇਹਰਾਦੂਨ, ਦੇਹਰਾਦੂਨ ਭਗਵਾਨ ਸ਼੍ਰੀ ਟਪਕੇਸ਼ਵਰ ਮਹਾਦੇਵ ਮੰਦਿਰ 'ਚ ਤੇ ਤੁਹਾਨੂੰ ਕਰਾਉਣੇ ਦਰੋਣਾਚਾਰੀਆ ਦਾ ਮੰਦਿਰ ਹੈ।
ਦਰੋਣਾਚਾਰੀਆ ਦੇ ਮੰਦਿਰ। ਪਾਂਡਵਾਂ ਦੇ ਨਾਲ ਸੰਬੰਧਿਤ ਹੈ ਤੇ ਪੰਜ ਹਜ਼ਾਰ ਸਾਲ ਪੁਰਾਣਾ ਹੈ।
ਹਾਂ। ਹਾਂ, ਤੇ ਤੁਹਾਨੂੰ ਕਰਵਾਉਣੇ ਦਰਸ਼ਨ।
ਤੁਸੀਂ ਨਾਮ ਕੀ ਲਿਆ ਸੀ?
ਹੈਂ? ਇਹ ਇੰਨੀ ਲੰਬੀ ਲਾਈਨ ਲੱਗੀ ਹੈ।
ਉਹ ਅੱਗੇ ਵੀ ਬਹੁਤ ਵੱਡੀ ਲਾਈਨ ਆ।
ਇਸ ਗੁਫਾ ਵਿੱਚ ਭਗਵਾਨ ਸ਼ਿਵ ਜੀ ਤਪੱਸਿਆ ਕਰਿਆ ਕਰਦੇ ਸਨ, ਜੋ ਹੁਣ ਵੀ ਇੱਥੇ ਉੱਪਰੋਂ ਪਾਣੀ ਟਪਕ ਰਿਹਾ ਹੈ, ਜਿਸ ਨੂੰ ਟਪਕੇਸ਼ਵਰ ਮੰਦਿਰ ਕਿਹਾ ਜਾਂਦਾ ਹੈ। ਇਹ ਨਾਲ ਨਾਲ ਇਹਦੇ ਨਦੀ ਚੱਲ ਰਹੀ ਹੈਗੀ। ਇਹ ਹੈਗਾ ਜੀ ਰਾਜ ਭਵਨ ਦੇਹਰਾਦੂਨ ਦਾ।
ਰਾਜਪਾਲ ਰਹਿੰਦੇ ਆ ਇੱਥੇ।
हाँ जी, गवर्नर साहब निवास आ जाएगा इसके बाद।
ਹੋ ਗਿਆ ਮੁੱਖ ਮੰਤਰੀ ਨਿਵਾਸ।
ਇਹ ਆ ਗਿਆ ਦੇਹਰਾਦੂਨ ਦਾ ਮੁੱਖ ਮੰਤਰੀ ਨਿਵਾਸ।
ये मेन गेट।
ਠੀਕ ਹੈ। ਦੇਹਰਾਦੂਨ ਵਿੱਚ ਇੱਧਰ ਇਸ ਸਾਈਡ ਰਹਿ ਗਿਆ ਮੁੱਖ ਮੰਤਰੀ ਨਿਵਾਸ ਉੱਤਰਾਖੰਡ ਦਾ। ਇਸੇ ਰੋਡ ਤੇ ਹੀ ਨਾਲ ਹੀ ਆਪਣੇ ਰਾਜ ਭਵਨ ਆ ਗਿਆ, ਜਿੱਥੇ ਰਾਜਪਾਲ ਜੀ ਬੈਠਿਆ ਕਰਦੇ ਆ। ਬਹੁਤ ਸੋਹਣਾ ਏਰੀਆ ਇਹ ਸਾਰਾ, ਮਿਲਟਰੀ ਏਰੀਆ, ਬਹੁਤ ਬਹੁਤ ਵੱਡੀ ਛਾਉਣੀ ਹੈ ਇੱਥੇ। ਇਹ ਸਾਰਾ ਮਿਲਟਰੀ ਏਰੀਆ, ਸੇਫਟੀ ਬਹੁਤ ਇੱਥੇ। ਇਹ ਫੋਟੋ ਵਗੈਰਾ ਕਰਨ ਤੋਂ ਬਹੁਤ ਇੱਥੇ ਮਨਾਹੀ ਹੈ। ਜੇ ਕੋਈ ਕੈਮਰਾ ਦੇਖ ਲੈਂਦੇ ਆ ਤਾਂ ਉਹਨੂੰ ਰੋਕ ਦਿੰਦੇ ਆ ਇੱਥੇ। ਤੇ ਬੜਾ ਥੋੜ੍ਹਾ ਜਿਹਾ ਸ਼ੂਟ ਕੀਤਾ ਆਪਾਂ। ਹੁਣ ਆਪਾਂ ਇੱਧਰ ਨੂੰ ਚੱਲਦੇ ਹਾਂ, ਆਪਾਂ ਚੱਲਦੇ ਆਂਗੇ ਰੋਬਰਸ ਕੇਵ, ਜਿਨ੍ਹਾਂ ਨੂੰ ਬਦਮਾਸ਼ਾਂ ਦੀਆਂ ਗੁਫਾਵਾਂ ਵੀ ਕਿਹਾ ਜਾਂਦਾ।
यहाँ पर ये कोशिश करना बिल्कुल कि जल्दी से उठना।
ਤੇ ਇੱਥੋਂ ਆਪਾਂ ਜਾਂਦੇ ਹੋਏ ਉਸ ਰਸਤੇ ਹੁਣ ਆਪਾਂ ਪਹੁੰਚਦੇ ਹਾਂ ਗੁੱਚੂ
F R I दिखा दूँ।
ਇੱਥੇ ਆ ਚੱਪਲਾਂ ਜੋ ਕਿਰਾਏ ਤੇ ਮਿਲਦੀਆਂ, ਕਿਰਾਇਆ ਇਹਦਾ ਹੈਗਾ ਵੀਹ ਰੁਪਏ।
ਪਾਣੀ ਰੋਬਰ ਕੇਵ।
ਬੂਟ ਗਿੱਲੇ ਹੋ ਜਾਣਗੇ ਨਾ ਲੈ ਲਓ।
ਜਿਨ੍ਹਾਂ ਨੇ ਇੱਧਰ ਗੁੱਚੂ ਪਾਣੀ ਘੁੰਮਣਾ ਗਾ ਉਹਨਾਂ ਵਾਸਤੇ। ਇੱਥੋਂ ਆਪਾਂ ਚੱਪਲਾਂ ਚੇਂਜ ਕੀਤੀਆਂ, ਇਹ ਰੈਂਟ ਤੇ ਮਿਲਦੀਆਂ ਤੇ ਆ ਅੰਦਰ ਜਾਣ ਨੂੰ ਇੱਧਰ। ਹਾਂਜੀ, ਆਪਾਂ ਪਹੁੰਚੇ ਹਾਂ ਦੇਹਰਾਦੂਨ ਗੁੱਚੂ ਪਾਣੀ, ਜੋ ਬਦਮਾਸ਼ਾਂ ਦੀ, ਹਾਂ ਹਾਂ, ਜਿਹਨੂੰ ਬਦਮਾਸ਼ਾਂ ਦੀ
ਦੇਹਰਾਦੂਨ ਦੀ ਇੱਕ ਮਸ਼ਹੂਰ ਜਗ੍ਹਾ ਹੈਗੀ, ਦੇਖਣ ਵਾਲੀ ਆ। ਇੱਥੇ ਗੁਫਾਵਾਂ ਬਣੀਆਂ ਹੋਈਆਂ, ਪਾਣੀ ਹੈ, ਆਪਾਂ ਫੋਟੋ ਖਿੱਚ ਸਕਦੇ ਹਾਂ।
ਹਮ, ਹਮ,
ਤੇ ਇੱਥੇ ਜਿਹੜੀਆਂ ਗੁਫਾਵਾਂ ਬਣੀਆਂ ਉਹਨਾਂ ਨੂੰ ਬੋਲਦੇ ਸੀਗੇ ਅੰਗਰੇਜ਼ਾਂ ਅੰਗਰੇਜ਼ ਬੋਲਦੇ ਸੀ ਉਹਨਾਂ ਨੂੰ ਬਦਮਾਸ਼ਾਂ ਦੀਆਂ ਗੁਫਾਵਾਂ, ਕਿਉਂਕਿ ਉਹ ਉਦੋਂ ਜਿਹੜੇ ਸੀਗੇ ਅੰਗਰੇਜ਼ਾਂ ਦੇ ਬਗਾਵਤ ਕਰਦੇ ਸੀ ਅੰਗਰੇਜ਼ਾਂ ਦੇ ਵਿਰੁੱਧ, ਉਹ ਇੱਥੇ ਆ ਕੇ ਛੁਪ ਜਾਂਦੇ ਸੀ।
ਹਮ, ਹਮ, ਹਾਂ ਹਾਂ
ਤਾਂ ਕਰਕੇ ਉਹਨਾਂ ਨੂੰ ਉਹ ਕਹਿੰਦੇ ਆ ਆਪਣੇ ਰੋਬਰਸ ਕੇਵਸ ਕਹਿੰਦੇ ਸੀਗੇ।
ਹਾਂ ਆਹ ਤੁਹਾਨੂੰ ਦਿਖਾਉਣੇ ਗੁੱਚੂ ਪਾਣੀ ਰੋਵਰਸ ਕੇਵ ਮੇ ਆਪਕਾ ਸਵਾਗਤ ਹੈ।
ਤੇ ਅੱਜ ਤੁਹਾਨੂੰ ਦਿਖਾਉਂਦੇ ਆ।
ਇੱਧਰ ਬਣਿਆ ਵਾ ਟਿਕਟ ਕਾਊਂਟਰ, ਪੈਂਤੀ ਰੁਪਏ ਪਰ ਪਰਸਨ ਟਿਕਟ ਹੈ। ਪ੍ਰੀ ਵੈਡਿੰਗ ਚਾਰਜ ਪੱਚੀ ਸੌ। ਹਾਂ, ਇੱਥੇ ਦੇਖਣ ਵਾਲੀਆਂ ਜਗ੍ਹਾ ਮਾਲਸੀ ਡੀਅਰ ਪਾਰਕ ਇੱਥੋਂ ਪੰਜ ਕਿਲੋਮੀਟਰ ਆ, ਸ਼ਸਤਰ ਧਾਰਾ ਪੰਦਰਾਂ ਕਿਲੋਮੀਟਰ, F R I ਬਾਰਾਂ ਕਿਲੋਮੀਟਰ ਆ, ਟਪਕੇਸ਼ਵਰ ਛੇ ਕਿਲੋਮੀਟਰ ਆ, ਸਾਈ ਟੈਂਪਲ ਅੱਠ ਕਿਲੋਮੀਟਰ ਆ, ਮਸੂਰੀ ਲੇਕ ਇੱਕੀ ਕਿਲੋਮੀਟਰ ਆ, ਬੁੱਧਾ ਟੈਂਪਲ ਬਾਰਾਂ ਕਿਲੋਮੀਟਰ ਆ, ਲੱਛੀ ਵਾਲਾ ਵੀਹ ਕਿਲੋਮੀਟਰ ਆ, ਆਸਨ ਬੈਰੇਜ ਚੁਰੰਜਾ, ਧਨੌਲਟੀ ਛਪੰਜਾ, ਰਿਸ਼ੀਕੇਸ਼ ਚੁਰੰਜਾ। ਤੇ ਆਪਾਂ ਚੱਲਦੇ ਹਾਂ ਹੁਣ ਅੰਦਰ। ਆਹ ਆਪਣਾ ਸਵਾਗਤ ਕਰ ਰਹੇ ਆ ਤੇ ਇੱਥੇ ਆਪਾਂ ਦੇਵਾਂਗੇ ਪਰਚੀ। ਇਹ ਆ ਗੁੱਚੂ ਪਾਣੀ ਰਿਵਰ ਸਕੋਵਾ, ਇਹਦਾ ਵਿਕਾਸ ਸ਼ਲਾਇੰਸ ਤੇਜਪਾਲ ਸਿੰਘ ਰਾਵਤ ਉਹਨਾਂ ਦੇ ਕਰ ਕਮਲਾਂ ਦੁਆਰਾ ਕੀਤਾ ਗਿਆ ਸੀਗਾ। ਇਹ ਤੁਹਾਨੂੰ ਦਿਖਾਉਂਦਾ। ਇਹ ਵਗ ਰਿਹਾ ਝਰਨਾ ਗੁੱਚੂ ਪਾਣੀ, ਇੱਧਰ ਆਇਆ ਗੁੱਚੂ ਪਾਣੀ।
ਆਪਾਂ ਦੇਖਣ ਜਾ ਰਹੇ ਹਾਂ ਗੁੱਚੂ ਪਾਣੀ। ਇੱਥੇ ਆਪਾਂ ਪਹੁੰਚੇ ਹੋਏ ਹਾਂ ਦੇਹਰਾਦੂਨ ਰੋਬਰ ਕੇਵ।
ਇਹਦਾ ਜਿਹੜਾ ਘੇਰਾ ਉਹ ਘੁੰਮ ਸਕਦੇ ਛੇ ਕਿਲੋਮੀਟਰ ਦਾ, ਕਹਿੰਦੇ ਇੰਨੇ ਥਾਂ ਤੇ ਤਾਂ ਘੁੰਮਿਆ ਨਹੀਂ ਜਾਣਾ, ਥੱਕ ਜਾਓਗੇ।
ਹਾਂ, ਤੇ ਆਹ ਤੁਹਾਨੂੰ ਦਿਖਾਉਣੇ ਇੱਥੋਂ ਦੀ
ਵੀ ਆ ਇੰਨੇ ਨੇੜੇ ਨੇੜੇ ਆਪਾਂ ਫੋਟੋ ਕਰ ਲੈਂਦੇ ਆ।
ਹਰੇਵਾਈ ਆ ਤੇ ਆ ਵਗ ਰਿਹਾ ਝਰਨਾ ਨਾਲ ਨਾਲ।
ਇੱਥੇ ਖਾਣ ਪੀਣ ਨੂੰ ਆ ਰੈਸਟੋਰੈਂਟ ਵੀ ਬਣਿਆ ਹੋਇਆ ਵਧੀਆ।
ਹੂੰ ਤੇ ਬਹੁਤ ਵਧੀਆ, ਮਤਲਬ ਹਰੇਵਾਈ ਬਹੁਤ ਆ, ਆਕਸੀਜਨ ਵਧੀਆ ਹੈਗੀ ਤੇ ਸਾਫ ਸੁਥਰਾ।
ਛੁੱਟੀਆਂ ਦੇ ਵਿੱਚ ਇੱਥੇ ਬਹੁਤ ਜ਼ਿਆਦਾ ਭੀੜ ਹੁੰਦੀ ਹੈਗੀ ਸਵੇਰ ਤੋਂ ਸ਼ਾਮ ਤੱਕ ਕਹਿੰਦੇ।
ਹਾਂ, ਇੱਕ ਹੁਣ ਬਾਰਿਸ਼ ਵਗੈਰਾ ਹੋ ਰਹੀ ਕਰਕੇ ਤੇ ਥੋੜਾ ਰਸ਼ ਘੱਟ ਆ।
ਹੁਣ ਸਕੂਲ ਲੱਗ ਕੇ ਹੁਣ
ਗਰਮ,
ਈਵਨਿੰਗ ਟਾਈਮ ਹੋ ਜਾਂਦਾ, ਆਪਾਂ ਮਾਰਨਿੰਗ ਟਾਈਮ ਆਏ ਆ।
ਹਾਂ, ਗਰਮੀ 'ਚ ਥੋੜਾ ਜ਼ਿਆਦਾ ਹੁੰਦਾ ਗਾ।
ये जो बाबा अंदर से दस ग्यारह बजे बहुत बड़े इलाके में बना हुआ है। करोड़ों की फैमिली आती है। जब कोई आती है ना।
ਇਹ ਆ F R I ਦੇਹਰਾਦੂਨ। ਇਹ ਪੁਰਾਣੀ ਆ, ਦੇਖੋ ਸਾਰੀਆਂ ਕਿਵੇਂ ਇੱਟਾਂ ਨਾਲ ਬਣਿਆ ਵਾ ਤੇ ਇੱਥੇ ਕਾਫੀ ਸਾਰੀ ਫਿਲਮਾਂ ਦੀ ਸ਼ੂਟਿੰਗ ਵਗੈਰਾ ਹੁੰਦੀ ਹੈ।
ਜਿਵੇਂ ਲਾਸਟ ਹੋਈ ਆ border to the.
ਹਾਂ,
Student of the year ਦੱਸ ਰਹੇ ਸੀ, ਕਹਿੰਦੇ ਇਹਨਾਂ ਫਿਲਮਾਂ ਦੀ ਸ਼ੂਟਿੰਗ ਅਕਸ਼ੇ ਕੁਮਾਰ ਵਗੈਰਾ।
ਹੂੰ ਦੇ ਬਾਰਡਰ ਟੂ ਦੀ।
ਹਾਂਜੀ ਹਾਂਜੀ।
ਹਾਂ, ਤੇ ਉੱਪਰ ਉਹ ਬਣਿਆ ਵਾ ਜਿਵੇਂ ਬਰਫ਼ ਵਗੈਰਾ ਕਹਿੰਦੇ ਪੈਂਦੀ ਹੁੰਦੀ ਹੈ ਤਾਂ ਉਹ ਤੋਂ ਪਾਣੀ ਉੱਪਰ ਨਾ ਖੜੇ। ਹਾਂ, ਨਹੀਂ ਹੋਰ ਕਿਆ।
छोले भटूरे भी हैं।
F R I ਵਣ ਖੋਜ ਸੰਸਥਾਨ ਭਾਰਤ ਵਿੱਚ ਜੰਗਲਾਤ ਖੋਜ ਅਤੇ ਸਿੱਖਿਆ ਲਈ ਇੱਕ ਇਤਿਹਾਸਕ ਅਤੇ ਪ੍ਰਮੁੱਖ ਸੰਸਥਾ ਹੈ, ਜਿਸ ਦੀ ਸਥਾਪਨਾ ਉੱਨੀ ਸੌ ਛੇ ਵਿੱਚ ਕੀਤੀ ਗਈ ਸੀ ਅਤੇ ਭਾਰਤੀ ਜੰਗਲਾਤ ਖੋਜ ਪ੍ਰੀਸ਼ਦ ਦਾ ਇੱਕ ਹਿੱਸਾ ਹੈ। ਇਹ ਇੱਕ ਪ੍ਰਸਿੱਧ ਫਿਲਮ ਸਥਾਨ ਵਜੋਂ ਵੀ ਜਾਣਿਆ ਜਾਂਦਾ ਹੈ ਅਤੇ ਇੱਥੇ ਬਹੁਤ ਸਾਰੇ ਸੈਲਾਨੀ ਵੀ ਆਉਂਦੇ ਨੇ ਅਤੇ ਇੱਕ ਜਿੱਥੇ ਅਜਾਇਬ ਘਰ ਵੀ ਹੈ। ਇਹ ਸੰਸਥਾ ਭਾਰਤੀ ਅਤੇ ਰਾਜ ਜੰਗਲਾਤ ਸੇਵਾ ਕੇਡਰਾਂ ਲਈ ਸਿਖਲਾਈ ਕੇਂਦਰ ਵੀ ਹੈ। ਇਹ ਆ ਗਿਆ ਜੀ ਇੱਥੋਂ ਦਾ ਬਾਜ਼ਾਰ। ਲਓ ਜੀ, ਆਪਾਂ ਪਹੁੰਚੇ ਹੁਣ ਦੇਹਰਾਦੂਨ ਬੱਸ ਸਟੈਂਡ। ਇੱਥੋਂ ਲੈਨੇ ਆਪਾਂ ਬੱਸ ਪਾਉਂਟਾ ਸਾਹਿਬ ਦੀ, ਫਿਰ ਅਗਲਾ ਸਫ਼ਰ ਤੁਹਾਨੂੰ ਦੱਸਦੇ ਹਾਂ। ਇਹ ਹੈ ਜੀ ਦੇਹਰਾਦੂਨ ਦਾ bus stand, I S B T international. ਇੱਥੇ ਜਿਹੜੀਆਂ ਬੱਸਾਂ ਕਾਊਂਟਰ ਤੇ ਮੂੰਹ ਕਰਕੇ ਲੱਗਦੀਆਂ, ਆਪਣੇ ਪਿਛਲੇ ਪਾਸੇ ਲਾਉਂਦੇ ਹੁੰਦੇ ਹੈਗੇ। ਇਧਰ ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਇਹ ਦੇਖੋ, ਮੂਹਰ ਨੂੰ ਮੂੰਹ ਕਰਕੇ ਲੱਗੇ ਹੁੰਦੇ ਕਾਊਂਟਰਾਂ ਤੇ।
ਦੇਹਰਾਦੂਨ ਤੋਂ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ। ਅੱਜ ਦੀ ਸਟੇ ਆਪਾਂ ਅੱਜ ਦੀ ਰਾਤ ਇੱਥੇ ਰੁਕਾਂਗੇ ਤੇ ਕੱਲ੍ਹ ਨੂੰ ਆਪਾਂ ਇੱਥੋਂ ਪਾਵਾਂਗੇ ਆਪਣੇ ਪਿੰਡਾਂ ਵੱਲ ਨੂੰ ਚਾਲੇ। ਆਪਾਂ ਕਰਦੇ ਹੁਣ ਗੁਰਦੁਆਰਾ ਸਾਹਿਬ ਦਰਸ਼ਨ ਮੇਲੇ।
ਇੱਧਰ ਆ ਗਿਆ ਜੀ ਸਾਹਮਣੇ ਆਪਣਾ ਗੁਰੂ ਕਾ ਲੰਗਰ ਜੀ। ਆਪਾਂ ਛਕਦੇ ਹੁਣ ਲੰਗਰ ਪਾਣੀ ਜੀ। ਤੇ ਬੱਦਲਵਾਈ ਹੋਈ ਪਈ ਹੈ ਮੌਸਮ। ਲੰਗਰ ਹਾਲ ਸੋਹਣਾ, ਸਾਫ ਸਫਾਈ।
ਜਨਮ ਸਥਾਨ ਬਾਬਾ ਦੀਪ ਸਿੰਘ ਜੀ।
ਆਪਾਂ ਨੂੰ ਰੂਮ ਆ ਮਿਲ ਗਿਆ ਸੀ ਤਿੰਨ number N R I room. ਇਹ ਹਜ਼ਾਰ ਰੁਪਇਆ ਦਾ ਕਿਰਾਇਆ ਹੈਗਾ ਤੇ ਜੇ ਨੌਨ ਏ ਸੀ ਲੈਣਾ ਉਹਦਾ ਪੰਜ ਸੌ ਰੁਪਇਆ। ਤੇ ਇੱਧਰ ਨਾਲ ਹੀ ਜਮਨਾ ਨਦੀ, ਜਮਨਾ ਨਦੀ ਦੇ ਕਿਨਾਰੇ ਇਹ ਸ਼੍ਰੀ ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਸੁਸ਼ੋਭਿਤ ਤੇ।